ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ, ਮੈਨੂੰ ਨਾ ਇੱਕ ਮੇਰੇ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ, ਜਿਵੇਂ ਮੀਡੀਆ ਕਹਿੰਦਾ ਹੁੰਦਾ। ਤੇ ਕਹਿੰਦੇ ਅੱਜ ਬਿਕਰਮ ਸਿੰਘ ਮਜੀਠੀਆ ਨੂੰ ਵਿਜੀਲੈਂਸ ਨੇ ਗੱਡੀ ਦੇ ਵਿੱਚ ਬਹਾਇਆ। ਕਹਿੰਦੇ ਚੱਲ ਬਈ, ਚੱਲਣਾ ਆਪਾਂ ਹਿਮਾਚਲ ਸ਼ਿਮਲੇ ਨੂੰ। ਕਹਿੰਦਾ ਕਿੱਥੇ? ਕਹਿੰਦਾ ਜਿੱਥੇ ਹੋਟਲਾਂ ਵਿੱਚ ਬੈਗਾਂ ਵਿੱਚ ਪਾ ਕੇ ਚਿੱਟਾ ਦਿੰਦੇ ਸੀ ਵੀ ਫਲਾਣੇ ਥਾਂ ਛੱਡ ਕੇ ਆ, ਉੱਥੇ ਜਾਣਾ। ਫਿਰ ਕਹਿੰਦੇ ਪਹਿਲਾਂ ਪੰਜਾਬ ਚੱਲਾਂਗੇ। ਕਹਿੰਦਾ ਜੀ ਪੰਜਾਬ ਨਾ ਜਾਇਓ। ਇੱਕ ਕਹਿੰਦੇ ਪੁਲਿਸ ਅਫਸਰ ਦੇ ਕੋਲੇ 3 ਫੁੱਟ ਦਾ ਡੰਡਾ ਸੀ, ਤਿੰਨ ਚਾਰ ਮਾਰੇ ਢੂਹੀ 'ਚ, ਕਹਿੰਦਾ ਬੈਠ। ਫਿਰ ਕਰੇ ਚੀਂ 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 ਇਦਾਂ ਕਰੇ। ਤੇ ਜਦੋਂ ਬਹਿ ਗਿਆ, ਫਿਰ ਕਹਿੰਦਾ ਮੈਨੂੰ ਚਾਹ ਦਿਓ। ਚਾਹ ਦਾ ਕੱਪ ਦੇਤਾ ਕਹਿੰਦੇ। ਫਿਰ ਕਹਿੰਦਾ ਕੰਡੇ ਵਾਲੀ ਦਿਓ। ਉਹ ਦੂਜਾ ਬੰਦਾ ਕਹਿੰਦਾ ਭਗਵੰਤ ਮਾਨ ਨੂੰ ਫੋਨ ਲਾਓ, ਇਹਦੀ ਕਰਤੂਤ ਕਹਿੰਦੇ ਦਿਖਾਈਏ ਸਾਹਮਣੇ। ਹਾਲਾਂਕਿ ਇਹ ਗੱਲ ਹੋਣੀ ਨਹੀਂ, ਵੈਸੇ ਅਗਲਾ ਬਣਾ ਦਿੰਦਾ ਜਦੋਂ ਮੈਨੂੰ ਫੋਨ ਕਰਦਾ, ਮੈਂ ਇਹ ਗੱਲ ਦੇ ਨਾਲ ਸਹਿਮਤ ਵੀ ਹੈ ਨਹੀਂ, ਪਰ ਹੋ ਵੀ ਸਕਦਾ, ਵੱਡੀ ਗੱਲ ਨਹੀਂ। ਕਿਉਂ ਅਗਲਾ ਮੁੱਖ ਮੰਤਰੀ, ਅਗਲਾ ਸਵਾਦ ਲੈਂਦਾ ਉਹ ਵੀ ਦੱਸੋ ਕਿਹੜੀ ਗੱਡੀ 'ਚ ਬਹਾਇਆ, ਕਿਤੇ ਉਦਾਂ ਤਾਂ ਨਹੀਂ ਤੁਸੀਂ ਰਲੇ ਮਿਲੇ, ਅਗਲਾ ਸ਼ੱਕ ਵੀ ਕਰ ਲੈਂਦਾ। ਤੇ ਕਹਿੰਦੇ ਤਿੰਨ ਚਾਰ ਫੇਰ ਮਾਰੀਆਂ। ਫਿਰ ਕਹਿੰਦੇ ਇਹਨੂੰ ਤਾਂ ਕੱਢ ਕੇ ਲੈ ਗਏ ਉੱਥੋਂ, ਤੇ ਮੀਡੀਆ ਉੱਥੇ ਬੱਕ ਬੱਕ ਕਰਦਾ ਫਿਰਦੇ, ਕਿੱਧਰ ਗਿਆ, ਉੱਧਰ ਗਿਆ, ਇੱਧਰ ਗਿਆ, ਕੋਈ ਪਤਾ ਨਹੀਂ ਸੀ ਉਹਨਾਂ ਨੂੰ। ਫਿਰ ਕਹਿੰਦੇ ਲੈ ਗਏ ਪੰਜਾਬ ਵਿੱਚ ਕਿਸੇ ਥਾਂ ਤੇ, ਹੋਟਲ ਵਿੱਚ ਲੈ ਕੇ ਗਏ। ਉੱਥੇ ਕਹਿੰਦੇ ਉਸੇ ਬੈੱਡ ਤੇ ਜਾ ਕੇ ਬਹਾਇਆ ਜਿੱਥੇ ਬੈਗ ਵਿੱਚ ਪਾ ਕੇ ਚਿੱਟਾ ਫੜਾ ਜਾਂਦਾ ਸੀ ਵੀ ਫਲਾਣੇ ਥਾਂ ਛੱਡ ਕੇ ਆ। ਉਹ ਬੰਦਾ ਵੀ ਕਹਿੰਦੇ ਮਿਲਾਇਆ। ਇਦਾਂ ਦੀਆਂ ਗੱਲਾਂ ਬਾਤਾਂ ਆ ਰਹੀਆਂ, ਹਾਲਾਂਕਿ ਮੈਂ ਯਕੀਨ ਨਹੀਂ ਕਰਦਾ, ਹੋ ਸਕਦਾ ਕੋਈ ਵੱਡੀ ਗੱਲ ਨਹੀਂ, ਕਿਉਂਕਿ 5-7 ਹਜ਼ਾਰ ਬੰਦਾ ਇਹਨਾਂ ਦਾ ਪੰਜਾਬ ਦੇ ਵਿੱਚ ਇਦਾਂ ਛੋਟਾ ਡਰੱਗ ਡੀਲਰ ਹੈਗਾ ਸੀ, ਹੁਣ ਵੀ ਹੈਗਾ, ਜਿਹੜਾ ਅੱਗੇ ਚਿੱਟਾ ਸਪਲਾਈ ਕਰਦਾ ਸੀ। ਪਰ ਕਹਿੰਦੇ ਅੱਜ ਦੇਖਣ ਵਾਲਾ ਸੀ ਇਹਦਾ ਮੂੰਹ ਬਿਕਰਮ ਸਿੰਘ ਮਜੀਠੀਏ ਦਾ, ਵੀ ਉਹੀ ਮਜੀਠੀਆ ਜਿਹੜਾ ਐਨਕਾਂ ਲਾਹ ਕੇ ਦਿਖਾਉਂਦਾ ਸੀ ਮੀਡੀਏ ਨੂੰ, ਚੀਕਾਂ ਮਰਵਾ ਦੂੰ ਭਗਵੰਤ ਮਾਨ ਦੀਆਂ। ਦੇਖਣ ਵਾਲਾ ਸੀ ਕਹਿੰਦੇ ਮੂੰਹ ਇਹਦਾ। ਮਤਲਬ ਪਤਾ ਕੀ ਹੈ, ਦੇਖੋ ਮੈਂ ਸੀਰੀਅਸ ਜਿਹੀ ਗੱਲ ਕਰਦਾ ਹੁੰਨਾ, ਇਹ ਮੁੱਦਾ ਜਿਹੜਾ ਚਿੱਟੇ ਦਾ ਬੜਾ ਗੰਭੀਰ ਹੈ ਜੀ, ਇਹ ਹੱਸ ਕੇ ਗੱਲ ਕਰਨ ਵਾਲਾ ਮੁੱਦਾ ਹੈ ਨਹੀਂ, ਕਿਉਂਕਿ ਇਹ ਮੁੱਦੇ ਦੀ ਲਪੇਟ ਵਿੱਚ ਉਹ ਲੋਕ ਆਉਂਦੇ ਆ ਜਿਨ੍ਹਾਂ ਦੇ ਘਰ ਉਜੜੇ ਨੇ। ਮੈਂ ਬਹੁਤ ਵਾਰੀ ਕਿਹਾ, ਜਦ ਤੁਸੀਂ ਕਿਸੇ ਦੇ ਅਫਸੋਸ ਕਰਨ ਵਾਸਤੇ ਜਾਂਦੇ ਹੋ ਨਾ, ਜੇ ਰੋ ਨਹੀਂ ਸਕਦੇ ਤਾਂ ਰੋਂਦਿਆਂ ਵਰਗਾ ਮੂੰਹ ਕਰ ਲੈਣਾ ਵੀ ਜ਼ਰੂਰੀ ਹੁੰਦਾ ਹੈ, ਮਾਹੌਲ ਹੁੰਦਾ ਉੱਥੇ ਉਹੋ ਜਿਹਾ। ਕਹਿੰਦੇ ਕੋਈ ਮਰ ਗਿਆ, ਦੋ ਪਿਓ ਪੁੱਤ ਸੀ, ਉਹਨੇ ਜਾਣਾ ਸੀ ਬੈਠਣ ਵਾਸਤੇ, ਅਫਸੋਸ ਕਰਨ ਵਾਸਤੇ, ਤੇ ਉਹਨੇ ਆਪਣਾ ਮੁੰਡਾ ਭੇਜਤਾ। ਤੇ ਮੁੰਡਾ ਕਹਿੰਦਾ, ਬਾਪੂ, ਮੈਂ ਤਾਂ ਕਿਤੇ ਗਿਆ ਨਹੀਂ, ਵੀ ਮੈਂ ਕੀ ਕਹੂੰਗਾ। ਉਹ ਕਹਿੰਦਾ ਵੀ ਜਿਹੜਾ ਕੋਈ ਲੋਕ ਕਹਿਣਗੇ, ਉਹ ਤਾਂ ਤੂੰ ਕਹਿ ਦੀਂ। ਤੁਰਿਆ ਜਾਂਦਾ, ਰਾਹ ਵਿੱਚ ਜਿਹੜਾ ਬੰਦਾ ਮਰਿਆ ਸੀ ਉਹਦਾ ਦੁਸ਼ਮਣ ਟੱਕਰ ਗਿਆ। ਉਹ ਕਹਿੰਦਾ, ਕਿੱਥੇ ਚੱਲੇ ਆ? ਕਹਿੰਦਾ, ਫਲਾਣਾ ਬੰਦਾ ਮਰ ਗਿਆ, ਅਫਸੋਸ ਕਰਨ ਚੱਲੇ ਆ। ਉਹ ਦੁਸ਼ਮਣ ਸੀ, ਕਹਿੰਦਾ, ਚੰਗਾ ਹੋਇਆ ਜੂੜ ਵੱਢਿਆ ਗਿਆ, ਗੰਦ ਪਾਇਆ ਸੀ। ਜਦੋਂ ਗਿਆ ਮਰਗ ਵਾਲੇ ਦੇ ਘਰੇ ਜਾ ਕੇ, ਕਹਿੰਦਾ, ਚੰਗਾ ਹੋਇਆ ਗੰਦ ਪਾਇਆ, ਜੂੜ ਵੱਢਿਆ ਗਿਆ। ਉਹਨੇ ਫੜ ਕੇ ਢਾਹ ਲਿਆ ਉੱਥੇ, ਛਿੱਤਰ ਫੇਰਿਆ ਚੰਗੀ ਤਰ੍ਹਾਂ, ਵਾਪਸ ਆ ਗਿਆ। ਕਹਿੰਦਾ, ਬਾਪੂ, ਮੈਨੂੰ ਕੁੱਟਿਆ। ਕਹਿੰਦਾ, ਕਿਉਂ? ਕਹਿੰਦਾ, ਮੈਥੋਂ ਏਦਾਂ ਬੋਲਿਆ ਗਿਆ। ਚੱਲ, ਕਹਿੰਦਾ, ਮੈਂ ਜਾਨਾ। ਉਹ ਉਦੋਂ ਚੜ੍ਹਦਾ ਚੰਦ ਸੀ। ਜਾ ਕੇ ਕਹਿੰਦਾ ਨਾ, ਕਹਿੰਦਾ, ਮੇਰੇ ਮੁੰਡੇ ਤੋਂ ਗਲਤ ਬੋਲਿਆ ਗਿਆ, ਤੁਸੀਂ ਕੁੱਟਿਆ, ਜਦੋਂ ਕੋਈ ਦੁਬਾਰਾ ਮਰਿਆ ਉਦੋਂ ਮੈਂ ਆਊਂਗਾ। ਫੜ ਕੇ ਉਹਨੂੰ ਵੀ ਢਾਹ ਲਿਆ। ਤੇ ਜਦੋਂ ਘਰੇ ਗਿਆ, ਕਹਿੰਦਾ, ਬਾਪੂ, ਕੀ ਹੋ ਗਿਆ? ਕਹਿੰਦਾ, ਜਿਵੇਂ ਤੂੰ ਕਹਿਤਾ ਸੀ ਉਵੇਂ ਮੈਥੋਂ ਕਿਹਾ ਗਿਆ, ਮੇਰੇ ਵੀ ਛਿੱਤਰ ਪਏ। ਤੇ ਇਹ ਗੱਲਾਂ ਨਾ ਢੁਕਦੀਆਂ ਨੇ ਇਹਨਾਂ ਲੋਕਾਂ ਤੇ। ਤੇ ਇਹ ਗੱਲਾਂ ਸੁਣ ਕੇ ਹੱਸਿਓ ਨਾ, ਮੈਂ ਗੱਲ ਤਾਂ ਕੀਤੀ ਹੈ ਵੀ ਇਹ ਮੁੱਦਾ ਬੜਾ ਗੰਭੀਰ ਹੈ। ਘਰ ਉਜੜੇ ਨੇ, ਇਹ ਚਿੱਟੇ ਨੇ ਘਰ ਉਜਾੜੇ ਨੇ। ਕਈ ਪੁਲਿਸ ਅਫਸਰ ਰਿਟਾਇਰ ਮੈਨੂੰ ਫੋਨ ਕਰਦੇ, ਉਹ ਕਹਿੰਦੇ, ਗਿਆਨੀ ਜੀ, ਸਾਡੇ ਕੋਲੋਂ ਵੀ ਇਹ ਗਲਤੀਆਂ ਉਸ ਵਕਤ ਹੋਈਆਂ, ਪਰ ਕਹਿੰਦੇ ਸ਼ੁਕਰ ਹੈ ਉਸ ਰੱਬ ਦਾ ਵੀ ਅਸੀਂ ਇਸ ਦਲਦਲ ਦੇ ਵਿੱਚ ਫਸੇ ਨਹੀਂ। ਬਹੁਤ ਬੰਦੇ ਅਫਸਰ ਭਲੇ ਮਾਨਸ ਵੀ ਹੈਗੇ ਨੇ, ਬਹੁਤ ਕਾਲੀਆਂ ਭੇਡਾਂ ਵੀ ਹੈਗੇ ਨੇ, ਕੋਈ ਸ਼ੱਕ ਨਹੀਂ। ਪਰ ਹੁਣ ਇਹ ਉਹੀ ਮਜੀਠੀਆ ਹੈ ਜਿਹੜਾ ਮੀਡੀਆ ਨੂੰ ਪਹਿਲਾਂ ਸਾਹਮਣੇ ਆ ਕੇ ਐਨਕਾਂ ਲਾ ਕੇ ਦਿਖਾਉਂਦਾ ਸੀ, ਤੇ ਹੁਣ ਐਨਕ ਕਹਿੰਦੇ ਉਹ ਲਾਉਣ ਹੀ ਨਹੀਂ ਦਿੰਦੇ, ਪਤਾ ਹੀ ਨਹੀਂ ਕਹਿੰਦੇ ਕਿੱਥੇ ਹੈ। ਹੁਣ ਤਾਂ ਕਹਿੰਦੇ 4 ਦਿਨ ਹੋ ਗਏ ਬੁਰਸ਼ ਵੀ ਨਹੀਂ ਕੀਤਾ, ਮੂੰਹ ਧੋ ਕੇ ਕਹਿੰਦੇ ਚਾਹ ਦਾ ਕੌਲਾ ਫੜਾ ਦਿੰਦੇ ਨੇ, ਪੀ ਲੈਂਦਾ। ਬੁਰਸ਼ ਕਿੱਥੇ ਹੁੰਦਾ? ਪਹਿਲਾਂ ਗੁੱਚੀ ਦੇ ਪਰਫਿਊਮ ਲੱਗਦੇ ਸੀ ਘਰੇ, ਤੇ ਦਾੜ੍ਹੀ ਵਾਸਤੇ ਸੈਂਟ ਵੱਖਰਾ ਹੁੰਦਾ ਸੀ, ਕੱਪੜਿਆਂ ਵਾਸਤੇ ਵੱਖਰਾ ਹੁੰਦਾ ਸੀ। ਤੇ ਘਰੇ ਤਾਂ ਹੁਣ ਫਿਰ ਜਦੋਂ ਉਹ ਕੀ ਕਹਿੰਦੇ ਆ ਉਹਨੂੰ, ਬ੍ਰੇਕਫਾਸਟ ਕਰਨਾ ਹੁੰਦਾ, ਪਨੀਰ ਵਾਲਾ ਪਰੌਂਠਾ, ਪਤਾ ਨਹੀਂ ਕੀ ਕੁਛ ਨਾਲ ਹੁੰਦਾ, ਹੁਣ ਉੱਥੇ ਥੋੜ੍ਹੀ ਮਿਲਣਾ। ਉਹ ਤਾਂ ਅਗਲੇ ਕਹਿੰਦੇ ਵੀ ਬੰਦਾ ਮਰੇ ਨਾ, ਬਸ ਓਨੀ ਕੁ ਰੋਟੀ ਦੇ ਦਿਓ, ਓਨਾ ਕੁ ਪਾਣੀ ਦੇ ਦਿਓ, ਬਸ ਇੰਨੀ ਕੇਅਰ ਹੁੰਦੀ ਹੈ। ਖਰੇ ਹਰਾਮਖੋਰ ਨੇ, ਵਿੱਚ ਕੋਈ ਨਾ ਕੋਈ ਬੰਦਾ ਹੁੰਦਾ ਹੈ, ਬਾਹਰੋਂ ਬੂਹਰੋਂ ਮੰਗਾ ਦਿੰਦੇ ਹੋਣਗੇ। ਤੇ ਪਰ ਜਿਹੜੀ ਗੱਲ ਡੰਡੇ ਮਾਰਨ ਵਾਲੀ ਕਹੀ ਆ ਨਾ, ਇਹ ਹੋਣੀ ਚਾਹੀਦੀ ਹੈ।
ਕਿਉਂਕਿ ਉੱਥੇ ਕਿਹੜਾ ਤੂੰ ਸੁਖਬੀਰ ਬਾਦਲ ਆਪਣੇ ਜੀਜੇ ਨੂੰ ਮਿਲਣ ਵਾਸਤੇ ਗਿਆ ਵੀ ਆਰਡਰ ਹੀ ਕਰ ਦੇਗਾ ਵੀ ਲਿਆ ਵੇਟਰ ਨੂੰ ਕਹਿ ਕੇ ਕੌਫੀ ਦਾ ਕੱਪ। ਉੱਥੇ ਨਹੀਂ, ਉਹ ਤਾਂ ਜਿਵੇਂ ਉਹ ਕਹਿੰਦੇ ਨਹੀਂ, ਉਹ ਹਾਕਮ ਬਖਤਰੀ ਵਾਲੇ ਦਾ ਗਾਣਾ, ਸਣੇ ਕਾਗਜ਼ ਗੱਡੀ ਦੇ ਫੋਟੋ ਤੇਰੀ, ਲੰਡੂ ਜਾਂ ਸਿਪਾਹੀ ਲੈ ਗਿਆ। ਉਹ ਤਾਂ ਫਿਰ ਉਦਾਂ ਦਾ ਬੰਦਾ ਵੀ ਤੜੀ ਚਲਾ ਜਾਂਦਾ ਵੀ ਇੱਥੇ ਮੁਲਜ਼ਮ ਹੈ ਤੂੰ। ਇਹ ਸੱਚੀਆਂ ਨੇ ਗੱਲਾਂ, ਹੋਣੀਆਂ ਚਾਹੀਦੀਆਂ ਨੇ, ਪਰ ਮੁੱਦਾ ਬੜਾ ਗੰਭੀਰ ਹੈ ਤੇ ਪੁਲਿਸ ਵਾਲੇ ਬੰਦੇ ਬਹੁਤ ਅੱਕੇ ਹੋਏ ਨੇ ਵੀ ਸਾਨੂੰ ਵੀ ਬਦਨਾਮ ਕੀਤਾ, ਕਈ ਕਰਤੇ ਬਦਨਾਮ, ਉਹ ਵੀ ਕਹਿੰਦੇ ਹੋਣਗੇ ਬਦਲਾ ਲਵਾਂਗੇ ਹੁਣ ਗਿਣ ਗਿਣ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।